ਮੇਰਾ ਨਾਮ ਕਰਨਵੀਰ ਸਿੰਘ ਇੰਦੋਰਾ, ਕਿਤੋਂ ਹੀ ਪੁੱਛ ਲਿਆ ਜੀ। ਮੈਂ ਜੋ ਰਿਪੋਰਟ ਤਿਆਰ ਕਰਦਾ ਨਾ, ਮੈਂ ਬਹੁਤ ਵੱਡੇ ਵੱਡੇ ਅਕਸ਼ਰਾਂ 'ਚ ਲਿਖਦਾ, ਚਾਹੇ ਕੋਈ ਹੋਵੇ, ਫਿਰ ਉਹ ਮਿਟਦਾ ਨਹੀਂ, ਚਾਹੇ ਜਿਹੜਾ ਮਰਜ਼ੀ ਹੋਵੇ। ਰਿਕੁਐਸਟ ਮੰਨ ਲਓ, ਆਰਡਰ ਮੰਨ ਲਓ, ਕੁਛ ਹੀ ਮੰਨੋ ਕਿ ਇਹਨਾਂ ਦੀ ਸੰਤੁਸ਼ਟੀ ਕਰਾਓ। ਅਗਰ ਮੰਨ ਲਓ ਕੋਈ ਵੀ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਮੇਰੇ ਕਾਰਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਮੈਨੂੰ ਮੇਰੇ ਨਾਲ ਗੱਲ ਕਰਨੀ। ਠੀਕ ਹੈ ਜੀ, ਠੀਕ ਹੈ ਨਾ?
ਮੇਰੇ ਕੋਲ ਹੈਗਾ ਜੀ।
ਠੀਕ ਹੈ। ਫਿਰ ਮੈਂ ਆਪਣੇ ਆਪ ਪੁੱਛ ਲੂੰਗਾ ਇਹਨਾਂ ਨੂੰ।
ਤਾਂ ਫਿਰ ਤੁਸੀਂ ਸੁਣਿਆ, ਜੀ ਹਾਂ, ਇਹ ਨੇ ਕਰਨਵੀਰ ਸਿੰਘ ਇੰਦੋਰਾ ਤੇ ਇਹਨਾਂ ਦਾ ਕਹਿਣਾ ਹੈ ਕਿ ਗਲਤੀ ਕਰਨ ਤੇ ਕਿਸੇ ਨੂੰ ਵੀ ਨਹੀਂ ਬਖਸ਼ਦੇ। ਦਰਅਸਲ ਹੁਣ ਵੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ ਝਾੜ ਪਾਈ ਜਾ ਰਹੀ ਹੈ, ਪਰ ਇਹ ਝਾੜ ਪਾਈ ਕਿਉਂ ਜਾ ਰਹੀ ਹੈ ਉਹ ਅਸੀਂ ਤੁਹਾਨੂੰ ਸਾਰਾ ਦੱਸਦੇ ਹਾਂ। ਦਰਅਸਲ ਪਿਛਲੇ ਦਿਨੀ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਖਿੜਕੀਆਂ ਵਾਲੇ ਤੋਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਨਾਬਾਲਗ ਕੁੜੀ ਗਾਇਬ ਹੋ ਗਈ ਸੀ ਅਤੇ ਇਸ ਕੁੜੀ ਨੂੰ ਅਗਵਾ ਕਰਨ ਦੇ ਲਈ ਪਿੰਡ ਦੇ ਹੀ ਰਹਿਣ ਵਾਲੇ ਪਿੰਦਰ ਸਿੰਘ ਤੇ ਗੰਭੀਰ ਦੋਸ਼ ਲੱਗੇ ਸਨ। ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਇਹ ਦੋਸ਼ ਲਗਾਏ ਕਿ ਪਿੰਦਰਪਾਲ ਦੇ ਸਿਆਸੀ ਲੋਕਾਂ ਨਾਲ ਸੰਬੰਧ ਨੇ, ਜਿਸ ਕਰਕੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਨਾਬਾਲਗ ਕੁੜੀ ਦੇ ਸਬੰਧ ਵਿੱਚ ਕੋਈ ਠੋਸ ਕਾਰਵਾਈ ਨਾ ਹੁੰਦੀ ਵੇਖ ਕੇ ਹੁਣ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਚੰਡੀਗੜ੍ਹ ਦੇ ਮੈਂਬਰ ਕਰਨਵੀਰ ਸਿੰਘ ਇੰਦੋਰਾ ਪੀੜਤ ਪਰਿਵਾਰ ਦੇ ਘਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪੁਲਿਸ ਦੀ ਪਹਿਲਾਂ ਤਾਂ ਝਾੜ ਕੀਤੀ ਗਈ ਅਤੇ ਫਿਰ ਸਖਤ ਹਦਾਇਤਾਂ ਕਰਦਿਆਂ ਉਹਨਾਂ ਕਿਹਾ ਕਿ ਮਾਮਲੇ ਵਿੱਚ ਕਥਿਤ ਦੋਸ਼ੀ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇੱਕ ਵਾਰ ਫਿਰ ਵੇਖੋ ਇੰਦੋਰਾ ਵੱਲੋਂ ਪੰਜਾਬ ਪੁਲਿਸ ਦੀ ਪਾਈ ਜਾ ਰਹੀ ਹੈ ਝਾੜ।
ਫਿਰ ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੂੰਗਾ ਬਈ। ਮੇਰਾ ਨਾਮ ਕਰਨਵੀਰ ਸਿੰਘ ਇੰਦੋਰਾ, ਕਿਤੋਂ ਹੀ ਪੁੱਛ ਲਿਆ ਜੀ। ਫਿਰ ਮੈਂ ਜੋ ਰਿਪੋਰਟ ਤਿਆਰ ਕਰਦਾ ਨਾ, ਮੈਂ ਬਹੁਤ ਵੱਡੇ ਵੱਡੇ ਅਕਸ਼ਰਾਂ 'ਚ ਲਿਖਦਾ, ਚਾਹੇ ਕੋਈ ਹੋਵੇ, ਫਿਰ ਉਹ ਮਿਟਦਾ ਨਹੀਂ, ਚਾਹੇ ਜਿਹੜਾ ਮਰਜ਼ੀ ਹੋਵੇ। ਤੇ ਮੇਰੀ ਤਾਂ ਇਹੀ ਤੁਹਾਡੇ ਤੋਂ ਹੈ ਰਿਕੁਐਸਟ, ਮੰਨ ਲਓ, ਆਰਡਰ ਮੰਨ ਲਓ, ਕੁਛ ਹੀ ਮੰਨੋ ਕਿ ਇਹਨਾਂ ਦੀ ਸੰਤੁਸ਼ਟੀ ਕਰਾਓ ਯਾਰ। ਜੋ ਬੰ- ਜਿਸ ਬੰਦੇ ਤੇ ਐਲੀਗੇਸ਼ਨ ਲੱਗ ਰਿਹਾ, ਉਹਨੂੰ ਜ਼ਰੂਰ ਤੁਸੀਂ ਅਹ, ਬੁਲਾ ਕੇ ਬਿਠਾ ਕੇ ਉਹਨੂੰ ਪੁੱਛ ਪੜਤਾਲ ਕਰਕੇ ਲੜਕੀ ਦਾ ਘੱਟੋ ਘੱਟ ਪਤਾ ਤਾਂ ਲੱਗੇ ਯਾਰ ਕਿੱਥੇ ਹੈ।
ਜਮਾਂ ਹੀ ਨਹੀਂ।
ਹੁਣ ਇਹਨਾਂ ਨੂੰ ਇਹ ਉਮੀਦ ਨਹੀਂ ਹੈ ਕਿ ਵੀ ਯਾਰ ਉਹ ਉਸ ਬੰਦੇ ਨੂੰ ਫਾਂਸੀ, ਇਹਨਾਂ ਨੂੰ ਇਹ ਹੈ ਕਿ ਸਾਡੀ ਲੜਕੀ ਪਤਾ ਲੱਗੇ ਕਿੱਥੇ ਹੈ। ਉਹ ਤਾਂ ਦੂ- ਉਹ ਤਾਂ ਦੂਜਾ ਸਟੈਪ ਹੈ। ਉਹ ਲੜਕੀ ਆ ਕੇ ਦੱਸੂਗੀ ਕੀ ਗੱਲਬਾਤ ਹੈ, ਕੌਣ ਹੈ, ਕੌਣ ਨਹੀਂ ਹੈ। ਬਟ ਜੋ ਇਹਨਾਂ ਨੂੰ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਹੈ ਕਿ ਫਲਾਣਾ ਬੰਦਾ ਹੈ, ਤੇ ਉਹਨੂੰ ਕਿਉਂ ਨਹੀਂ ਤੁਸੀਂ ਫੜਦੇ? ਚੌਦਾਂ ਦਿਨ ਤਾਂ ਬਹੁਤ ਹੁੰਦੇ ਆ।
ਪੰਦਰਾਂ ਹੋ ਗਏ ਜੀ।
ਪੰਦਰਾਂ ਜੀ, ਪੰਦਰਵਾਂ ਦਿਨ, ਪੰਦਰਵਾਂ ਦਿਨ ਗਿਆ ਜੀ ਸੁਬਾਹ ਦੀ।
ਚੌਦਵਾਂ ਦਿਨ ਗਿਆ ਅੱਜ।
ਇੰਨੀ ਡਿਲੇ ਕਿਉਂ ਹੋਈ ਹੈ?
ਆਹੀ ਸਰ, ਨਹਿਰਾਂ ਤੇ ਅਸੀਂ ਤਾਂ ਵੀ ਭਾਲਦੇ ਫਿਰਦੇ ਜੇ ਵੀ ਲੜਕੀ ਸੁਰਾਗ ਮਿਲ ਜਾਏ ਪਾਸੋਂ।
ਯਾਰ ਉਹ ਪਤਾ ਕੀ ਚੱਕਰ ਹੈ, ਮੈਂ ਦੱਸਾਂ ਪਤਾ ਕੀ ਚੱਕਰ ਹੈ ਯਾਰ,
ਗੱਲ ਨਾ ਵਿੱਚ ਬੋਲੋ, ਚਲੋ ਕਰੀ ਜਾਂਦੇ ਨਾ।
ਤੁਸੀਂ ਬੋਲੀ ਜਾਂਦੇ ਆਪਾਂ। ਐਸਐਚਓ ਸਾਹਿਬ, ਪਤਾ ਕੀ ਗੱਲ ਹੈ, ਨਹਿਰਾਂ 'ਚ ਭਾਲਦੇ ਹੋ ਜਾਂ ਜੋ ਵੀ ਹੈਗਾ, ਠੀਕ ਹੈ, ਹੁਣ ਸਾਰੀ ਪੁਲਿਸ ਤਾਂ ਨਹੀਂ ਭਾਲਣ ਲੱਗੀ। ਤੁਸੀਂ ਇੱਕ ਆਪਦੀ ਕਾਰਵਾਈ ਤਾਂ ਵੀ ਦੇਖੋ ਨਾ, ਅੰਦਾਜ਼ਾ ਲੱਗ ਹੀ ਜਾਂਦਾ ਯਾਰ, ਇਹ ਤਾਂ ਜੱਗ ਜ਼ਾਹਿਰ ਹੈ ਵੀ ਦੋ ਦਿਨਾਂ 'ਚ ਨਹੀਂ ਲੱਭੀ ਤਾਂ ਯਾਰ ਕੋਈ ਨਾ ਕੋਈ ਗੜਬੜ ਹੈ।
ਸਹੀ ਆ। ਬਾਰਾਂ ਦਿਨ ਬੈਠੇ ਰਹੇ ਜੀ। ਬਾਰਾਂ ਦਿਨਾਂ ਬਾਅਦ।
ਹੁਣ ਇਹ ਆਪਾਂ ਇੱਕ ਸਾਰੇ ਬੰਦੇ ਇੱਕ ਪਾਸੇ ਚਲੇ ਜਾਈਏ ਤੇ ਕਾਰਵਾਈ ਐ ਨਹੀਂ ਹੁੰਦੀ। ਅਲੱਗ ਅਲੱਗ ਜੋ ਵੀ ਹੈਗਾ ਇਸ ਇਸ ਤਰ੍ਹਾਂ ਤੇ ਹੁੰਦੀ ਹੈ।
ਉਹਨਾਂ ਨੂੰ ਉਹਦਾ ਮੋਬਾਈਲ ਵੀ ਮੋਬਾਈਲ ਵੀ ਸਾਰਾ ਹੀ ਭੇਜਤਾ ਵਾ ਵੀ ਉਹਦੇ ਚ ਜੇ ਮੈਸੇਜ ਡਿਲੀਟ ਕੀਤੇ ਹੋਏ ਤਾਂ ਉੱਥੋਂ ਸਾਨੂੰ ਮੈਸੇਜ ਆਇਆ ਕਲੀਅਰ ਹੋ ਜਾਣਗੇ।
ਬਣਦੀ ਕਾਰਵਾਈ ਕਰੋ ਯਾਰ ਜਦ। ਹਾਂ ਯਾਰ, ਅਗਰ ਇਹਨੂੰ ਨਾ ਤੁਸੀਂ ਚਾਹੋ ਤੇ ਘੰਟੇ ਦਾ ਕੰਮ ਵੀ ਨਹੀਂ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਯਾਰ, ਤੁਸੀਂ ਕਰ ਲਓ ਨਾ ਸਾਡੇ ਤੱਕ ਗੱਲ ਪਹੁੰਚੇ।
ਨਹੀਂ ਹੋ ਜਾਊਗਾ ਜੀ, ਸਾਡੇ ਵੱਲੋਂ ਕੋਈ ਢਿੱਲ ਨਹੀਂ ਗੀ ਤੇ ਨਾ ਹੀ ਸਾਡਾ ਕੋਈ ਉਹਨਾਂ ਨਾਲ ਹੈਗਾ ਵੀ।
ਹਾਂ, ਅੱਛਾ, ਬਹੁਤ ਅੱਛੀ ਗੱਲ ਹੈ ਫਿਰ ਯਾਰ, ਫਿਰ ਤੁਸੀਂ ਉਹ ਕਰੋ ਸਹੀ, ਇਹਨਾਂ ਦੀ ਸੰਤੁਸ਼ਟੀ ਕਰਾਓ ਯਾਰ। ਇੱਥੇ ਚੇਅਰਮੈਨ ਮੈਡਮ ਨੇ ਖੁਦ ਆਣਾ ਸੀ, ਪਰ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਨਹੀਂ ਯਾਰ ਇੰਦੋਰਾ ਜੀ, ਤੁਸੀਂ ਜਾ ਕੇ ਆਓ, ਜੋ ਜੋ ਵੀ ਹੈਗਾ। ਕਮਿਸ਼ਨ ਤਾਂ ਹੀ ਤੁਹਾਡੇ ਲਈ ਬਣਿਆ, ਠੀਕ ਹੈ, ਠੀਕ ਹੈ ਨਾ। ਦੂਜੀ ਗੱਲ ਵੀ ਇਹ ਨਾ ਹੋਇਆ ਆਪਾਂ ਧਰਨਾ ਲਾਵਾਂਗੇ। ਯਾਰ ਮੇਰੀ ਗੱਲ ਸੁਣੋ ਤੁਸੀਂ ਨਾ, ਅਗਰ ਮੰਨ ਲਓ ਕੋਈ ਵੀ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਮੇਰੇ ਕਾਰਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਮੈਨੂੰ ਮੇਰੇ ਨਾਲ ਗੱਲ ਕਰਨੀ, ਠੀਕ ਠੀਕ ਹੈ, ਠੀਕ ਹੈ ਨਾ।
ਮੇਰੇ ਕੋਲੇ ਹੈਗਾ ਜੀ।
ਠੀਕ ਹੈ, ਫਿਰ ਮੈਂ ਆਪਣੇ ਆਪ ਪੁੱਛ ਲੂੰਗਾ ਇਹਨਾਂ ਨੂੰ ਕੀ ਹੈ ਕੀ ਨਹੀਂ ਹੈ, ਠੀਕ ਹੈ ਨਾ।
ਮੇਰੇ ਕੋਲ ਨੰਬਰ ਆ। ਹੂੰ।
ਕਿਉਂਕਿ ਯਾਰ ਦੇਖੋ, ਸੜਕ ਨਹੀਂ ਰੋਕਣੀ, ਉਹਦੇ ਨਾਲ ਬਹੁਤ ਲੋਕ ਖੱਜਲ ਖੁਆਰ ਹੁੰਦੇ ਆ। ਤਰੀਕਾ ਹੋਣਾ ਚਾਹੀਦਾ, ਸੜਕ ਰੋਕਣ ਨਾਲ ਕੁਝ ਨਹੀਂ ਹੋਣਾ, ਠੀਕ ਹੈ। ਤੁਸੀਂ ਇਕੱਠੇ ਰਹੋਗੇ ਨਾ, ਇਹੀ ਤਾਕਤ ਹੈ।
ਕੋਸੇ ਦਾ ਧਰਨਾ ਲਾਇਆ ਸੀ, ਕੀ ਹੋ ਗਿਆ ਆਪਣਾ?
ਤੁਸੀਂ ਯਾਰ ਮੈਂ ਦੱਸਾਂ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਯਾਰ, ਠੀਕ ਹੈ ਜੀ। ਪਹਿਲੀ ਗੱਲ ਤਾਂ ਪ੍ਰਮਾਤਮਾ ਤੋਂ ਅਰਦਾਸ ਕਰੀਏ ਕਿ ਲੜਕੀ ਸਹੀ ਸਲਾਮਤ ਹੋਵੇ, ਜਿੱਥੇ ਵੀ ਹੋਊਗੀ ਕੱਢ ਲਿਆਵਾਂਗੇ, ਕੋਈ ਪ੍ਰੋਬਲਮ ਨਹੀਂ ਹੈ।
ਠੀਕ, ਧੰਨਵਾਦ।
ਥੋੜਾ ਟਾਈਮ ਲੱਗ ਜੂਗਾ ਯਾਰ। ਇੱਥੇ ਜੋ ਆਪਾਂ ਕਹਿੰਦੇ ਆਪਾਂ ਪਹਿਲਾ ਕੰਮ ਆਪਾਂ ਪੁਲਿਸ ਨੂੰ ਆਪਣਾ ਦੁਸ਼ਮਣ ਬਣਾ ਲੈਂਦੇ ਆ।
ਇੰਦੋਰਾ ਨੇ ਕਿਹਾ ਕਿ ਇਸ ਮਾਮਲੇ ਵਿੱਚ ਐਸਸੀ ਐਸਟੀ ਐਕਟ ਦਾ ਵਾਧਾ ਕੀਤਾ ਜਾਵੇ ਅਤੇ ਸੱਤ ਦਿਨਾਂ ਵਿੱਚ ਆਪਣੀ ਰਿਪੋਰਟ ਕਮਿਸ਼ਨ ਦੇ ਕੋਲ ਭੇਜੇ ਅਤੇ ਉਹਨਾਂ ਕਿਹਾ ਕਿ ਪੁਲਿਸ ਕੁੜੀ ਵਾਲਿਆਂ ਦਾ ਪੂਰਨ ਤੌਰ ਤੇ ਸਾਥ ਦੇ ਕੇ ਜਲਦੀ ਲੜਕੀ ਦੀ ਭਾਲ ਕਰੇ।
ਪਿੰਡ ਖਿੜਕੀਆਂ ਵਾਲੇ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਮੈਂ ਪਹੁੰਚਿਆ ਹਾਂ, ਕਿਉਂਕਿ ਇੱਥੋਂ ਦੀ ਕਰੀਬ ਪੰਦਰਾਂ ਦਿਨ ਪਹਿਲਾਂ ਐਸਸੀ ਕਮਿਊਨਿਟੀ ਦੀ, ਅਨੁਸੂਚਿਤ ਜਾਤੀ ਦੀ ਇੱਕ ਲੜਕੀ, ਨਾਬਾਲਿਗ ਲੜਕੀ ਜੋ ਕਿ ਮਿਸਿੰਗ ਹੋਈ ਹੈ।
ਉਹਦਾ ਲਗਾਤਾਰ ਅਖਬਾਰਾਂ ਦੇ ਵਿੱਚ ਜ਼ਿਕਰ ਆ ਰਿਹਾ ਸੀ ਤੇ ਉਹਨੂੰ ਕਮਿਸ਼ਨ ਨੇ ਸੂਓ ਮੋਟੋ ਐਕਸ਼ਨ ਲੈ ਕੇ ਮੈਂ ਅੱਜ ਇੱਥੇ ਪਹੁੰਚਿਆ ਹਾਂ ਅਤੇ ਇੱਥੇ ਆ ਕੇ ਪਰਿਵਾਰ ਨੂੰ ਮਿਲਿਆ ਹਾਂ, ਪਿੰਡ ਦੇ ਲੋਕਾਂ ਨੂੰ ਮਿਲਿਆ ਹੈ। ਉਹਨਾਂ ਨੇ ਮੈਨੂੰ ਦੱਸਿਆ ਹੈ ਕਿ ਇਹ ਕਰੀਬ ਪੱਚੀ ਇੱਕ ਦੋ ਹਜ਼ਾਰ ਉੱਨੀ ਨੂੰ ਇਹ ਉਹਨਾਂ ਦੀ ਲੜਕੀ ਜੋ ਹੈ ਕਿ ਲਾਪਤਾ ਹੋਈ ਹੈ ਤੇ ਉਹਦੇ ਬਾਰੇ ਜੋ ਅੱਜ ਤੱਕ ਕੁਝ ਵੀ ਸੁਰਾਗ ਨਹੀਂ ਮਿਲਿਆ ਹੈ। ਉਹਨਾਂ ਨੇ ਪਿੰਡ ਦੇ ਜੋ ਬੰਦੇ ਜਿਨ੍ਹਾਂ ਦਾ ਇਹਦੇ ਤੇ ਨਾਮ ਆ ਰਿਹਾ ਹੈ, ਉਹਦੇ ਬਾਰੇ ਪੁਲਿਸ ਨੂੰ ਉਸ ਦਿਨ ਹੀ ਇਤਲਾਹ ਦਿੱਤੀ ਹੈ, ਪਰ ਪੁਲਿਸ ਨੇ ਅਜੇ ਤੱਕ ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਜਾਂ ਉਹਨਾਂ ਨੂੰ ਕਦੇ ਥਾਣੇ ਬੁਲਾ ਕੇ ਨਹੀਂ ਪੁੱਛਿਆ। ਇਹਦੇ ਤੇ ਅਸੀਂ ਮੈਂ ਉਹਨਾਂ ਨੂੰ ਹਦਾਇਤ ਕੀਤੀ ਹੈ, ਕਮਿਸ਼ਨ ਨੇ ਹਦਾਇਤ ਕੀਤੀ ਹੈ ਕਿ ਵੀ ਉਹ ਉਹਨਾਂ ਨੂੰ ਜਲਦੀ ਤੋਂ ਜਲਦੀ ਜੋ ਹੈਗਾ ਥਾਣੇ ਬੁਲਾ ਕੇ ਜਾਂ ਉਹਨਾਂ ਨੂੰ ਸਖਤਾਈ ਨਾਲ ਉਹਨਾਂ ਤੋਂ ਪਤਾ ਕੀਤਾ ਜਾਵੇ ਕਿ ਲੜਕੀ ਨਾਲ ਕੀ ਹੋਇਆ ਸੀ। ਦੂਜੀ ਕਿ ਅਸੀਂ ਇਹਨਾਂ ਨੂੰ ਹਦਾਇਤ ਕੀਤੀ ਹੈ ਪੁਲਿਸ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਐਸਸੀ ਐਕਟ ਦਾ ਵਾਧਾ ਕਰਕੇ ਕਮਿਸ਼ਨ ਨੂੰ ਰਿਪੋਰਟ ਕਰਨ ਅਤੇ ਪਰਿਵਾਰ ਜੋ ਹੈ ਉਹ ਉਸ ਲੜਕੀ ਦੀ ਭਾਲ ਕਰ ਰਿਹਾ ਹੈ ਤੇ ਪੁਲਿਸ ਉਹਦਾ ਬਿਲਕੁਲ ਉਹਨਾਂ ਦਾ ਸਾਥ ਦੇਵੇ ਤਾਂ ਕਿ ਉਸ ਲੜਕੀ ਦੀ ਜਲਦੀ ਤੋਂ ਜਲਦੀ ਬਰਾਮਦਗੀ ਹੋ ਸਕੇ ਅਤੇ ਪਤਾ ਚੱਲ ਸਕੇ ਕਿ ਉਹਦੇ ਪਿੱਛੇ ਕਿਸ ਦਾ ਕਾਰਨ ਹੈ।
ਸੋ ਜੇਕਰ ਪਰਿਵਾਰਕ ਮੈਂਬਰਾਂ ਵੱਲੋਂ ਪਿੰਦਰਪਾਲ ਸਿੰਘ ਤੇ ਗੰਭੀਰ ਦੋਸ਼ ਲਗਾਏ ਗਏ ਸਨ ਤਾਂ ਪੰਜਾਬ ਪੁਲਿਸ ਵੱਲੋਂ ਹੁਣ ਤੱਕ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ ਅਤੇ ਕਿਉਂ ਕੁੜੀ ਦੀ ਭਾਲ ਹੁਣ ਤੱਕ ਨਹੀਂ ਹੋ ਸਕੀ? ਜੇਕਰ ਸੱਚਮੁੱਚ ਪਿੰਦਰਪਾਲ ਹੀ ਦੋਸ਼ੀ ਪਾਇਆ ਜਾਂਦਾ ਹੈ, ਤਾਂ ਇਸ ਦੇ ਨਾਲ ਇਹ ਵੀ ਸਾਬਿਤ ਹੋ ਜਾਵੇਗਾ ਕਿ ਸਿਆਸੀ ਲੋਕ ਹੀ ਦੋਸ਼ੀਆਂ ਨੂੰ ਬਚਾਉਣ ਦੇ ਲਈ ਅੱਗੇ ਰਹਿੰਦੇ ਨੇ ਅਤੇ ਇਹਨਾਂ ਦੇ ਸਬੰਧ ਕਿਸੇ ਨਾ ਕਿਸੇ ਤਰ੍ਹਾਂ ਸਮਾਜ ਦੇ ਗਲਤ ਅਨਸਰਾਂ ਨਾਲ ਹੁੰਦੇ ਨੇ। ਪਰ ਅਜੇ ਇਸ ਬਾਰੇ ਬੋਲਣਾ ਜਲਦਬਾਜ਼ੀ ਹੋਏਗੀ। ਪਰ ਵੇਖਣ ਵਾਲੀ ਗੱਲ ਇਹੀ ਰਹੇਗੀ ਕਿ ਪੰਜਾਬ ਪੁਲਿਸ ਦੀ ਜਾਂਚ ਤੋਂ ਬਾਅਦ ਕੀ ਪਿੰਦਰਪਾਲ ਸਿੰਘ ਹੀ ਦੋਸ਼ੀ ਪਾਇਆ ਜਾਂਦਾ ਹੈ ਜਾਂ ਫਿਰ ਮਾਮਲਾ ਕਿਸੇ ਹੋਰ ਪਾਸੇ ਵੱਲ ਜਾਂਦਾ ਹੈ। ਸ੍ਰੀ ਮੁਕਤਸਰ ਸਾਹਿਬ ਤੋਂ ਸੋਨੀ ਢੱਲਾ, Punjabi lok channel.